ਇਸ ਨਾਲ ਮਾੜੀ ਮੋਟੀ ਲਾਗ ਡਾਕ ਹੈਗੀ ਹੈ ਕਿ ਬਹਿ ਕੇ ਉਹਦਾ ਮਸਲਾ ਹੱਲ ਕਰ ਲਓ, ਹੱਥ ਹੀ ਜੋੜ ਦਿਓ, ਕਿਉਂਕਿ ਅੱਜ ਕੱਲ੍ਹ ਖੂਨ ਲੋਕਾਂ ਦੇ ਬਹੁਤ ਜ਼ਿਆਦਾ ਗਰਮ ਹੋ ਚੁੱਕੇ ਹੈਗੇ ਨੇ। ਨਸ਼ੇ ਦੇ ਕਰਕੇ ਕਿਸੇ ਨਾ ਕਿਸੇ ਚੀਜ਼ ਦਾ ਸੇਵਨ ਕਰਕੇ ਇੱਕ ਕਰ ਦਿੰਦੇ ਨੇ ਵੱਡਾ ਕਾਂਡ, ਜਿਸ ਤੋਂ ਬਾਅਦ ਪਰਿਵਾਰਾਂ ਦੇ ਚਿਰਾਗ ਹੀ ਜਾਂਦੇ ਆ ਬੁਝ। ਜੀ ਹਾਂ, ਇੱਕ ਨੌਜਵਾਨ ਪਿਛਲੇ 3-4 ਦਿਨ ਤੋਂ ਗਾਇਬ ਹੈਗਾ ਸੀ। ਪਰਿਵਾਰ ਵੱਲੋਂ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਗਈ ਸੀ, ਲੇਕਿਨ ਕੀ ਨਤੀਜਾ ਨਿਕਲਿਆ? ਕੁਝ ਦਿਨ ਬਾਅਦ ਉਹਦੀ ਮਿਲੀ ਲਾਸ਼। ਫੜ ਲਿਆ ਪਿੰਡ ਦਾ ਹੀ ਨੌਜਵਾਨ। ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਹੈਗੀ ਸੀ, ਜਿਹਦੇ ਚੱਲਦੇ ਇਹ ਸਾਰੀ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਲੇਕਿਨ ਹਾਲਾਤ ਵੇਖ ਲਓ ਕਿੱਧਰ ਨੂੰ ਤੁਰੇ ਜਾਂਦੇ ਹੈਗੇ ਨੇ ਲੋਕ। ਕਤਲ ਕਰਨ ਲੱਗਿਆਂ, ਕਿਸੇ ਨੂੰ ਗੋਲੀ ਮਾਰਨ ਲੱਗਿਆਂ ਕਿ ਜਾਂ ਕੋਈ ਵੱਢ ਟੁੱਕ ਕਰਨ ਲੱਗਿਆਂ ਬਿਲਕੁਲ ਨਹੀਂ ਡਰਦੇ। ਪਹਿਲੋਂ ਲੋਕ ਇਸ ਤਰ੍ਹਾਂ ਦੇ ਨਹੀਂ ਸੀ ਹੈਗੇ, ਲੇਕਿਨ ਜਿਵੇਂ ਜਿਵੇਂ ਸਮਾਂ ਜਿਹੜਾ ਹੈਗਾ ਆ ਉਹ ਐਡਵਾਂਸ ਹੁੰਦਾ ਜਾ ਰਿਹਾ ਹੈਗਾ ਆ। 2024 ਦੀ ਗੱਲ ਕਰਦੇ ਪਏ ਹੈਗੇ ਕਿ ਬਹੁਤ ਜ਼ਿਆਦੀਆਂ ਵਾਰਦਾਤਾਂ ਹੁਣ ਵਧਣੀਆਂ ਸ਼ੁਰੂ ਹੋ ਚੁੱਕੀਆਂ ਹੈਗੀਆਂ, ਕਿਉਂਕਿ ਜ਼ਿਆਦਾਤਰ ਤਾਂ ਨਸ਼ਾ ਜਿਹੜਾ ਚੱਲਦਾ ਪਿਆ, ਨਸ਼ੇ ਦੇ ਸਿਰ ਦੇ ਉੱਤੇ ਹੀ ਸਾਰਾ ਕੁਝ ਹੋ ਰਿਹਾ। ਲੇਕਿਨ ਹਾਦਸੇ ਹੋਣ ਦੇ ਨਾਲ ਨਾਲ, ਵਾਰਦਾਤਾਂ ਹੋਣ ਦੇ ਨਾਲ ਨਾਲ ਜਿੱਥੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜਿਹੜਾ ਪੈਦਾ ਹੋ ਚੁੱਕਾ ਆ, ਉਹ ਹੁਣ ਕਿਵੇਂ ਜਾਏਗਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਫਿਲਹਾਲ ਤੁਹਾਨੂੰ ਤਾਜ਼ੀ ਤਸਵੀਰਾਂ ਦਿਖਾਉਂਦੇ ਪਏ ਜਿੱਥੇ ਕਿ ਇੱਕ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪੁਲਿਸ ਵੀ ਕੀ ਆਪ ਪਹੁੰਚ ਚੁੱਕੀ ਗਈ, ਮਾਮਲਾ ਦਰਜ ਹੋ ਚੁੱਕਾ ਹੈ, ਕਾਰਵਾਈ ਕਰਦੇ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਜਿੰਨੇ ਵਾਰਦਾਤ ਨੂੰ ਅੰਜਾਮ ਕੀਤਾ। ਲੇਕਿਨ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਗਏ ਉਹ ਪਿੱਛੇ ਛੱਡ ਚੁੱਕਾ ਨੌਜਵਾਨ। ਤੇ ਹਾਲਾਤਾਂ ਨੂੰ ਲੈ ਕੇ ਗੱਲ ਕਰੀ ਤਾਂ ਤੁਸੀਂ ਆਪ ਹੀ ਸੁਣ ਲਓ ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ, ਨਾਲ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ।
ਗਾਂਹ ਤੋਂ ਲੋੜ ਏ ਕਦੀ ਨਾ ਇਹੋ ਜਿਹਾ ਚਿਰਾਗ ਬੁਝਾਉਣ। ਸਖਤ ਤੋਂ ਸਖਤ ਜਗ੍ਹਾ ਇਹਨੂੰ ਸਜ਼ਾ ਦੇਣੀ ਚਾਹੀਦੀ ਮਹਾਰਾਜ। ਕੋਈ ਮੈਂ ਨਹੀਂ ਇਹੋ ਹੀ ਕਹੂੰਗਾ ਵੀ ਬੇਨਤੀ ਹੈ ਰੱਬ ਦੇ ਵਾਸਤੇ ਕਿ ਗਾਂਹ ਤੋਂ ਇਹੋ ਜਿਹਾ ਕਦੀ ਜ਼ੁਲਮ ਨਾ ਹੋਵੇ, ਕਦੀ ਕਿਸੇ ਭੈਣ ਭਰਾ ਦੇ ਨਾਲ ਇਹੋ ਜਿਹਾ ਜ਼ੁਲਮ ਨਾ ਹੋਵੇ ਜਿਹੇ ਨਾਲ ਮੇਰੇ ਨਾਲ ਹੋ ਗਿਆ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ ਜੀ?
21-22 ਸਾਲ ਦੀ ਉਮਰ ਹੈ ਜੀ ਮਹਾਰਾਜ।
ਵਿਆਹ ਹੀ ਹੈ?
ਜੀ।
ਨਹੀਂ, ਵਿਆਹ ਨਹੀਂ, ਅਨਮੈਰਿਡ ਸੀ।
ਇਹਦੀ ਮਾਤਾ ਵੀਰ ਕੌਰ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਸੀ ਵੀ ਉਹਦਾ ਲੜਕਾ ਕੁਝ ਦਿਨ ਪਹਿਲਾਂ ਚਲਾ ਗਿਆ, ਲੱਭਦੇ ਰਹੇ, ਮਿਲਿਆ ਨਹੀਂ ਹੈ। ਫਿਰ ਉਹ ਜਿਸ ਏਰੀਏ 'ਚੋਂ ਗਿਆ ਦੱਸਦੇ, ਉੱਥੋਂ ਸੀਸੀਟੀਵੀ ਕੈਮਰੇ ਦੇਖੇ ਤੇ ਇੱਕ ਝਗੜੇ ਦਾ ਬਾਰੇ ਪਤਾ ਲੱਗਾ। ਫਿਰ ਜਿਹੜਾ ਬੰਦਾ ਤੇ ਡਾਊਟ ਸੀ, ਦੀਪੂ ਨਾਂ ਦਾ ਬੰਦਾ ਗਹਿਰੀ ਏ, ਉਹਨੂੰ ਅਰੈਸਟ ਕਰ ਲਿਆ ਪੁਲਿਸ ਨੇ। ਉਹਦੀ ਅਰੈਸਟ ਕਰਕੇ ਉਹਦੀ ਪੁੱਛਗਿੱਛ ਤੇ ਜਿਹੜੇ ਦੋ ਦੋਸ਼ੀ ਹੋਰ ਨਾਮਜ਼ਦ ਕਰ ਲਏ ਨੇ, ਪ੍ਰਿੰਸ ਨਾਂ ਦਾ ਲੜਕਾ ਤੇ ਦੂਸਰਾ ਉਹਦੇ ਨਾਲ ਦਾ ਹੋਰ ਸਾਥੀ। ਇਸ ਤੋਂ ਇਲਾਵਾ ਫਿਰ ਉਹਦੀ ਪੁੱਛਗਿੱਛ ਤੇ ਡੈੱਡ ਬੋਡੀ ਬਰਾਮਦ ਹੋ ਗਈ ਹੈ ਜੀ। ਇਹਨਾਂ ਨੇ ਕੁੱਟਮਾਰ ਕੀਤੀ ਸੀ ਕਰਕੇ ਤੇ ਉਹਦਾ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੋਸ਼ੀ ਫੜਿਆ ਗਿਆ ਵਾ, ਅਰੈਸਟ ਕੀਤਾ ਗਿਆ ਵਾ। ਬਾਕੀ ਦੋਸ਼ੀ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਦੱਸਿਆ ਜਾ ਰਿਹਾ ਹੈ ਕਿ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਆ।
ਕੋਸ਼ਿਸ਼ ਹਾਂਜੀ ਕੋਸ਼ਿਸ਼ ਕੀਤੀ ਗਈ ਹੈ ਔਰ ਡਰੇਨ ਦੇ ਕੰਢੇ ਸਾਨੂੰ ਇਹਦੇ ਇਨਸਾਫ ਤੇ ਡੈੱਡ ਬੋਡੀ ਰਿਕਵਰ ਕਰ ਲਈ ਗਈ।
ਕੀ ਕਾਰਨ ਕੀ ਰਿਹਾ ਵਾ ਜੀ, ਕਿਉਂ ਪਹਿਲਾਂ ਝਗੜਾ ਹੋਇਆ ਸੀ, ਕਿਸ ਗੱਲ ਤੋਂ ਝਗੜਾ ਹੋਇਆ ਸੀ?
ਇਹ ਆਪਸ ਵਿੱਚ ਪਹਿਲਾਂ ਵੀ ਜੋ ਸੁਣਨ ਚ ਇਹਨਾਂ ਕੋਲ ਪਤਾ ਲੱਗਿਆ ਹੁਣ ਤੱਕ ਦੀ ਪੁੱਛਗਿੱਛ 'ਚ ਵੀ ਝਗੜੇ ਸੀਗੇ ਕਾਫੀ ਦੇਰ ਪਹਿਲਾਂ, ਪਰ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਾਈ। ਬਾਕੀ ਇਨਵੈਸਟੀਗੇਸ਼ਨ ਚ ਅੱਗੇ ਹੋਰ ਤੱਥ ਤੇ।
ਦੱਸਿਆ ਜਾ ਰਿਹਾ ਕਿ ਜਿਹੜੇ ਲੜਕੇ ਦੀ ਡੈਥ ਹੋਈ ਆ, ਉਹ ਡਰੱਗ ਦਾ ਵੀ ਜਿਹੜਾ ਵਾ ਤਸਕਰੀ ਕਰਦਾ ਸੀ।
ਇਹ ਇਸ਼ੂ ਸਾਹਮਣੇ ਨਹੀਂ ਆਇਆ, ਵੈਰੀਫਾਈ ਕਰਦੇ ਆ, ਫਿਰ ਆਪਾਂ ਉਸ ਐਂਗਲ ਤੋਂ ਹਰ ਚੀਜ਼।
ਹੁਣ ਕਿੰਨੇ ਜਾਣਿਆਂ ਦੀ ਜਿਹੜੀ ਗ੍ਰਿਫਤਾਰੀ ਉਹ ਪਾਈ ਗਈ ਹੈ?
ਤਿੰਨ ਬੰਦਿਆਂ ਦੇ ਪਰਚਾ ਦਰਜ ਹੈ ਜੀ, ਇੱਕ ਦੀ ਗ੍ਰਿਫਤਾਰੀ ਪਾ ਲਈ ਆ, ਦੂਜੀ ਵੀ ਦੋ ਜਲਦੀ।